ਵਾਸੀ ਹਾਂ, 50 ਸਾਲ ਤੋਂ ਇਸ ਘਰ 'ਚ ਰਹਿ ਰਿਹਾ। ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਪੱਤੀ ਸ਼ਾਮਲਾਟ ਤੇ ਦੇਹ ਸ਼ਾਮਲਾਟ ਕਿਹੜੀ ਹੁੰਦੀ ਹੈ। ਦੇਹ ਸ਼ਾਮਲਾਟ ਹੁੰਦੀ ਹੈ ਸਰਕਾਰੀ, ਪੱਤੀ ਸ਼ਾਮਲਾਟ ਹੁੰਦੀ ਹੈ ਜਿਹੜੀ ਪੱਤੀ ਛੱਡੀ ਹੁੰਦੀ ਹੈ। ਔਰ ਉਹ ਪੱਤੀ ਜੇ ਪਿੰਡ ਦੇ ਵਾਸਤੇ ਕੋਈ ਚੰਗੇ ਕੰਮ ਵਾਸਤੇ ਕੀਤੀ ਗਈ ਹੋਵੇ ਤਾਂ ਉਹ ਵੰਡੀ ਨਹੀਂ ਜਾ ਸਕਦੀ। ਇਹ ਭਾਗੂ ਰੋਡ ਜਿਹੜੀ ਵੰਡੀ ਨਹੀਂ ਗਈ, ਮੁਰੱਬਾਬੰਦੀ ਹੈ ਨਹੀਂ। ਤੁਸੀਂ ਕਿਹੜੇ ਹਿਸਾਬ ਨਾਲ ਤੁਸੀਂ ਲਾ ਲਏ ਨਿਸ਼ਾਨ ਤੇ? ਸਮਝ ਤੋਂ ਬਾਹਰ ਹੈ ਖੇਲ ਸਾਰੀ ਇਹ। ਸਭ ਧੱਕੇਸ਼ਾਹੀ ਚੱਲ ਰਹੀ ਹੈ, ਕੋਈ ਗੁੰਡਾਗਰਦੀ ਹੈ, ਗੁੰਡਾਗਰਦੀ ਹੈ ਪੰਜਾਬ ਦੇ ਵਿੱਚ।
ਬਰਬਾਦ ਹੋ ਰਹੇ ਹੈ।
ਆਹ ਭਾਗੂ ਰੋਡ ਉਜਾੜ ਕੇ ਰੱਖਤੀ ਬਿਲਕੁਲ ਹੀ, ਤੇ ਹਜੇ ਹੋਰ
ਲੋਕਾਂ ਦਾ ਵਪਾਰ ਖਤਮ ਕਰਤਾ।
ਤੁਹਾਨੂੰ ਹੁਣ ਇੱਕ ਗੱਲ ਦੱਸ ਦਈਏ ਜੀ।
ਇਹ ਇੱਕ ਮਿੰਟ, ਇਹ ਕਾਰਪੋਰੇਸ਼ਨ, ਇਹ ਸਾਰੇ ਉੱਲੂ ਹੈ, ਉੱਲੂ ਉਜਾੜ ਭਾਲਦੇ ਆ ਔਰ ਇਹ ਸਾਰੇ ਉੱਲੂ ਹੈ ਸਾਰੇ ਇਹ। ਕੀਤਾ ਹੋਇਆ, ਕੀਤਾ ਹੋਇਆ, ਕੀਤਾ ਹੋਇਆ। ਲੇਕਿਨ ਇੱਕ ਮਿੰਟ ਜੀ, ਇੱਕ ਮਿੰਟ, ਕਿਸੇ ਬੰਦੇ ਨੇ ਸੈਸ਼ਨ ਜੱਜ ਨੂੰ ਫੋਨ ਕਰਵਾਇਆ ਵੀ ਤੁੜਵਾਓ ਇਹ ਸਟੇਆਂ ਸਾਰੀਆਂ। ਰਾਤ ਦੀ ਗੱਲ ਹੈ, ਮੇਰੇ ਕੋਲ ਮੇਰਾ ਵਕੀਲ ਆਇਆ ਸੀ, ਉਹ ਕਹਿੰਦਾ, "ਡਾਕਟਰ ਸਾਹਿਬ, ਰਾਤ ਗੱਲ ਇਹ ਹੋਈ ਹੈ ਵੀ ਸੈਸ਼ਨ ਜੱਜ ਨੂੰ ਕਿਤੋਂ ਫੋਨ ਆਇਆ ਵੀ ਤੁਸੀਂ ਸਟੇਆਂ ਤੋੜੋ ਸਾਰੀਆਂ। ਇਹ ਸਟੇ ਤੁਸੀਂ ਕਿਵੇਂ ਤੋੜ ਸਕਦੇ ਹੋ?"
ਇੱਕ ਮਿੰਟ ਜੀ, ਇੱਕ ਮਿੰਟ ਭਾਈ ਸਾਹਿਬ, ਇੱਕ ਮਿੰਟ ਭਾਈ ਸਾਹਿਬ।
ਇੱਕ ਮਿੰਟ, ਕਾਰਪੋਰੇਸ਼ਨ ਦੇ ਕੋਲ ਕੋਈ ਕਾਗਜ਼ ਨਹੀਂ ਵੀ ਇਹ ਜਗ੍ਹਾ ਸਾਡੀ ਹੈ। ਇਹ ਹਾਰੇ ਵੇ ਕਾਰਪੋਰੇਸ਼ਨ 2018 ਚ, I think so, ਕਿ 2018 ਇਹ ਹਾਰ ਗਏ ਸੀਗੇ, ਇਹ ਉੱਤੇ ਗਏ ਨਹੀਂ। ਔਰ ਤੁਸੀਂ ਦੇਖੋ, 6 ਮਹੀਨਿਆਂ ਤੋਂ ਸਟੇਆਂ ਚੱਲ ਰਹੀਆਂ, ਤਰੀਕਾਂ ਲਈ ਜਾਂਦੇ ਆ, ਕਾਗਜ਼ ਲਿਆਓ, ਕਾਗਜ਼ ਲਿਆਓ, ਕਹਿੰਦੇ ਤਰੀਕ ਦੇ ਦਿਓ ਅਗਲੀ, ਤਰੀਕ ਦੇ ਦਿਓ ਅਗਲੀ। ਜੋ ਕਾਗਜ਼ ਤੁਹਾਡੇ ਕੋਲ ਕੋਈ ਹੈ ਨਹੀਂ, ਪੱਤੀ ਸ਼ਾਮਲਾਟ ਜਗ੍ਹਾ ਹੈ, ਪੱਤੀ ਸ਼ਾਮਲਾਟ ਤੁਸੀਂ ਮਾਲਕ ਕਿਵੇਂ ਬਣ ਜਾਓਗੇ? ਇਹ ਸਿਰਫ ਇੰਨੀ ਗੁੰਡਾਗਰਦੀ ਹੈ ਪੰਜਾਬ ਦੇ ਵਿੱਚ ਇਸ ਟਾਈਮ, ਕੁਛ ਦੀ ਹੱਦ ਨਹੀਂ। ਹੁਣ ਇਹ ਮੇਰੇ
ਰਾਜਨੀਤਿਕ ਲੀਡਰਾਂ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ?
ਉਹ ਗੰਦੇ ਬੰਦੇ ਲੋਕ ਸਾਰੇ, ਸਾਰੇ ਤਾਂ ਚੜਾਮਾ ਸਾਰੇ।
ਰਾਜਨੀਤਿਕ ਦੀ ਤਾਂ ਗੱਲ ਸੁਣ ਲਓ ਜੀ। ਰਾਜਨੀਤੀ ਤਾਂ ਪਾਰਲੀਮੈਂਟ ਦੇ ਵਿੱਚ ਸੰਜੇ ਸਿੰਘ ਬੋਲਿਆ ਸੀਗਾ ਤੇ ਵਿੱਚ ਅਮਿਤ ਸ਼ਾਹ ਬੋਲਦਾ ਹੈ, ਕਹਿੰਦਾ ਈਡੀ ਹੈ, ਕੱਲ੍ਹ ਨੂੰ ਈਡੀ ਤੁਹਾਡੇ ਮਗਰ ਲਾ ਦਾਂਗੇ। ਉਹ ਬੰਦਾ ਬਦਮਾਸ਼ ਸੰਜੇ ਸਿੰਘ, ਉਹ ਕਹਿੰਦਾ ਈਡੀ ਦੀ ਧਮਕੀ ਨਾ ਦਈਂ, ਕਹਿੰਦਾ ਸਰਕਾਰ ਪਲਟ ਗਈ ਨਾ, ਕਹਿੰਦਾ ਤੁਹਾਡਾ ਕੋਈ ਬੰਦਾ ਬਾਹਰ ਨਹੀਂ ਰਹਿਣਾ, ਕਹਿੰਦਾ ਸਾਰੇ ਅੰਦਰ ਹੋ ਜਾਣਗੇ, ਕਹਿੰਦਾ। ਹਾਂਜੀ, ਬਸ ਉਹੀ ਗੱਲ ਹੋਈ ਹੈ ਜੀ।
ਉਹ ਤੜੀਪਾਰ ਹੈ ਮੋਦੀ ਜਿਹੜਾ ਉਹ
ਉਹੀ ਕੰਮ ਹੋਈ ਜਾਂਦਾ ਇੱਥੇ ਵੀ।
ਬੰਦੇ ਇਕੱਠੇ ਹੋਏ ਨੇ।
ਜੋ ਉੱਥੇ ਹੋ ਗਿਆ।
ਮੈਂ ਭਾਗੂ ਰੋਡ ਦੀ ਨਿਵਾਸੀ ਪ੍ਰੀਤੀ ਗਰਗ। ਇੱਥੇ ਸਰ ਤੁਸੀਂ ਡਿਵੈਲਪਮੈਂਟ ਵਾਸਤੇ ਰੋਡ ਚੌੜੀ ਕਰ ਰਹੇ ਹੋ, ਸਾਨੂੰ ਉਹਦੀ ਕੋਈ ਪ੍ਰੋਬਲਮ ਨਹੀਂ ਹੈ, ਲੇਕਿਨ ਸਮੱਸਿਆ ਦਾ ਕੋਈ ਹੱਲ ਹੋਣਾ ਚਾਹੀਦਾ। ਪਾਰਕਿੰਗ ਵਾਸਤੇ ਇੱਥੇ ਕੋਈ ਸਪੇਸ ਨਹੀਂ ਹੈ। ਪਾਰਕਿੰਗ ਵਾਸਤੇ ਮਤਲਬ ਸਾਡੇ ਕੋਲ ਇੱਕ ਸਪੇਸ ਹੈਗੀ, ਅਸੀਂ ਤੁਹਾਨੂੰ ਦੱਸ ਸਕਦੇ ਹਾਂ, ਸਾਡਾ ਮੁੱਦਾ ਉੱਥੇ ਰੱਖਿਆ ਜਾਵੇ। ਜਦੋਂ ਤੁਸੀਂ ਸਾਡੀ ਸੜਕ ਚੌੜੀ ਕਰੋਗੇ, ਜਦੋਂ ਸਾਡੇ ਕੋਲ ਕੋਈ ਪਾਰਕਿੰਗ ਹੀ ਨਹੀਂ ਹੈਗੀ, ਅਸੀਂ ਆਪਣੀਆਂ ਗੱਡੀਆਂ, ਕਸਟਮਰਾਂ ਦੀਆਂ ਗੱਡੀਆਂ ਉੱਥੇ ਹੀ ਖੜੀਆਂ ਕਰਾਂਗੇ। ਗੱਲ ਤਾਂ ਫੇਰ ਉੱਥੇ ਹੀ ਆ। ਚੌੜੀ ਕਰਨ ਦਾ ਤਾਂ ਕੋਈ ਸਾਨੂੰ ਮੁੱਦਾ ਹੀ ਨਹੀਂ ਸੀ। ਚੌੜੀ ਕਰੋ, ਸਾਨੂੰ ਜਗ੍ਹਾ ਮਤਲਬ ਸਾਡੀ ਲਓ ਤੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਠੀਕ ਹੈ ਨਾ? ਜਾਂ ਜਿਵੇਂ ਤੁਸੀਂ ਸਾਡੀਆਂ ਰਜਿਸਟਰੀਆਂ ਕੀਤੀਆਂ ਸੀ, ਉੱਥੋਂ ਸਾਡੀ ਓਨੀ ਸੜਕ ਛੱਡ ਕੇ ਸਾਡੀ ਰਜਿਸਟਰੀ ਕਰਨੀ ਸੀ। ਸਾਨੂੰ ਸਰਕਾਰ ਤੋਂ ਇਹੀ ਉਮੀਦ ਹੈ ਕਿ ਸਾਨੂੰ ਸਾਡਾ ਮੁਆਵਜ਼ਾ ਦਿੱਤਾ ਜਾਵੇ ਤੇ ਸਾਡੀ ਪਾਰਕਿੰਗ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ। ਇੱਕ ਸਾਡੇ ਭਾਗੂ ਰੋਡ ਤੇ ਕੋਈ ਵੀ ਪਬਲਿਕ ਵਾਸ਼ਰੂਮ ਨਹੀਂ ਹੈਗਾ। ਸਾਡੇ ਕੋਲ ਕੋਈ ਕਸਟਮਰ ਆਂਦਾ, ਅਸੀਂ ਉਹਨਾਂ ਨੂੰ ਕਿੱਥੇ ਲੈ ਕੇ ਜਾਈਏ? ਇਹ ਧੋਬੀ ਬਾਜ਼ਾਰ ਬਿਨਾਂ ਇਹਨਾਂ ਸੁਵਿਧਾ ਤੋਂ ਕਿਵੇਂ ਬਣ ਜਾਊਗਾ? ਸਾਡੀ ਇਹ ਸਰਕਾਰ ਕੋਲ ਅਪੀਲ ਹੈ ਕਿ ਸਾਡੀ ਇਹ ਸਮੱਸਿਆ ਦਾ ਹੱਲ ਕੀਤਾ ਜਾਵੇ।
ਜਗ੍ਹਾ ਹੈ, ਮਲਕੀਅਤ ਵਾਲੀ ਜਗ੍ਹਾ ਹੈ? ਮਲਕੀਅਤ ਹੈ।
ਮਲਕੀਅਤ ਆ।
ਸਰ, ਇਹ ਢਾਣੀ ਵੀ ਨਹੀਂ ਚਾਹੀਦੀ, ਇਹ ਵੀ ਗਲਤ
ਰਜਿਸਟਰੀ ਆ, ਮਲਕੀਅਤ ਆ।
ਨਹੀਂ ਸਰ, ਇਹ ਢਾਣੀ ਨਹੀਂ ਚਾਹੀਦੀ ਕਿਉਂਕਿ ਮੇਰੇ ਡੈਡੀ ਉਹਦੀ ਕੁੜੀ ਆ ਮੈਂ ਗੁਰਬਚਨ ਸਿੰਘ ਭੁੱਲਰ ਦੀ। ਇਹ ਉਦੋਂ ਤੋਂ ਚੱਲਦਾ ਆ ਰਿਹਾ ਮਸਲਾ, ਉਦੋਂ ਤਾਂ ਕੁਝ ਹੋਇਆ ਨਹੀਂ, ਹੁਣ ਕਿਉਂ ਲੈ ਕੇ ਆ ਗਏ? ਪੁਰਾਣੇ ਮੁਰਦੇ ਕਿਉਂ ਉਠਾਉਂਦੇ ਆ ਇਹ?
ਨਗਰ ਨਿਗਮ ਇਹ ਗੱਲ ਕਹਿ ਰਹੀ
ਨਹੀਂ, ਨਗਰ ਨਿਗਮ ਹੋਵੇ, ਜਿਵੇਂ ਮਰਜ਼ੀ ਕਰੋ, ਔਰ ਵੀ ਚੌੜੀ ਕਰੋ।
90% ਲੋਕ ਤਿਆਰ ਹੈ।
ਨਹੀਂ, ਤਿਆਰ ਬਥੇਰੇ ਹੈਗੇ ਨੇ ਜਿਹੜੇ ਕਹਿੰਦੇ ਨਹੀਂ। ਇਹ ਸਰ, ਹਾਂ, ਸਟੇ ਹੈ ਜੀ, ਆ ਦੇਖੋ ਲੱਗਿਆ ਪਿਆ ਬੋਰਡ ਤੇ। ਜਾਂ ਅਸੀਂ ਖੁਦ ਲਿੱਤੀ ਹੈ ਸਟੇ, ਪਰ ਫਿਰ ਵੀ ਆ ਕੇ ਸਾਨੂੰ ਦੂਜੇ ਤੀਜੇ ਦਿਨ ਹਰਾਸਮੈਂਟ ਕਰਦੇ ਆ। ਇਹ ਕੀ, ਕੋਰਟ ਨੇ ਤਾਂ ਕੁਝ ਨਹੀਂ ਕਿਹਾ, ਉਹਨਾਂ ਨੇ ਤਾਂ ਡੇਟ ਦਿੰਦੇ ਆ, ਪਰ ਇਹ ਜਾਣ ਬੁੱਝ ਕੇ ਆ ਕੇ ਖੜੇ ਹੋ ਜਾਂਦੇ ਆ। ਨਾਲ ਕਿਉਂ ਸਾਡੀਆਂ ਢਾਓ? ਹੋਰ ਹੋਰ ਜਗ੍ਹਾ ਤੇ ਇੰਨੇ ਪਏ ਨੇ, ਭੀੜਾਂ ਤਾਂ ਉੱਥੇ ਵੀ ਹੈ, ਉੱਥੇ ਕਿਉਂ ਨਹੀਂ ਢਾਉਂਦੇ?
ਸਰ, ਇੱਕ ਬੱਚੇ ਦਾ ਮਤਲਬ ਐਕਸੀਡੈਂਟ ਹੋਇਆ ਸੀ। ਕਿੱਥੇ ਐਕਸੀਡੈਂਟ ਨਹੀਂ ਹੁੰਦੇ, ਮੈਨੂੰ ਉਹ ਜਗ੍ਹਾ ਦਾ ਨਾਮ ਦੱਸੋ। ਫਿਰ ਆਪਾਂ ਕੀ ਲੋਕਾਂ ਦੀਆਂ ਜਗ੍ਹਾ ਢਾਹ ਕੇ ਉਹ ਸੜਕਾਂ ਚੌੜੀਆਂ ਕਰ ਦਿੰਨੇ ਆ?
ਇੱਕ ਤੁਸੀਂ ਵਾਸ਼ਰੂਮ ਤੇ ਪਾਰਕਿੰਗ ਦੀ ਗੱਲ ਕੀਤੀ।
ਇਹਦਾ ਹਾਂਜੀ, ਉਹ ਸਾਡੇ ਕਸਟਮਰਾਂ ਨੂੰ ਦਿੱਕਤ ਆਉਂਦੀ ਆ।
ਇੱਕ ਇਸ ਲਈ ਕਿਸੇ ਅਧਿਕਾਰੀਆਂ ਨਾਲ ਜਾਂ ਰਾਜਨੀਤਿਕ ਲੀਡਰ, ਕਿਉਂਕਿ VOTING ਦਾ ਮਸਲਾ ਆਪਣੇ ਸਾਰਾ, ਤੁਸੀਂ ਉਹਨਾਂ ਨਾਲ ਗੱਲ ਕੀਤੀ?
ਅਸੀਂ ਆਪਣੇ ਐਮਸੀ ਨੂੰ ਵੋਟਾਂ ਪਾਉਣ ਤੋਂ ਪਹਿਲਾਂ ਹੀ ਕਿਹਾ ਸੀ ਕਿ ਸਰ, ਤੁਸੀਂ ਆਓਗੇ ਤਾਂ ਸਾਡੀ ਇਹ ਸਮੱਸਿਆ ਦਾ ਹੱਲ ਕਰਿਓ, ਸਾਡੇ ਇੱਥੇ ਨਕਸ਼ੇ ਪਾਸ ਕਰਿਓ, ਸਾਡਾ ਹਰ ਸਮੱਸਿਆ ਦਾ ਹੱਲ ਕਰਿਓ। ਉਹਨਾਂ ਨੇ ਕੁਝ ਕੀਤਾ ਹੀ ਨਹੀਂ। ਉਹਨਾਂ ਨੇ ਤਾਂ, ਸਾਡੇ ਐਮਸੀ ਬੁੱਟਰ ਸਾਹਿਬ ਨੇ, ਹੈ ਤਾਂ ਉਹਨਾਂ ਦੀ ਵਾਈਫ ਆ, ਲੇਕਿਨ ਚੱਲਦੀ ਉਹਨਾਂ ਦੀ ਆ।
ਸਰ, ਆਪਣੇ ਉਸ ਤੋਂ ਉੱਪਰ ਐਮਐਲਏ ਸਾਹਿਬ ਨੇ, ਨਗਰ ਨਿਗਮ ਦੇ ਕਮਿਸ਼ਨਰ ਨੇ।
ਸਰ, ਅਸੀਂ ਤਾਂ ਜਦੋਂ ਸਾਡੇ ਕੋਲੇ ਵੋਟਾਂ ਲੈਣ ਆਏ ਐਮਸੀ, ਅਸੀਂ ਤਾਂ ਉਹਨਾਂ ਨੂੰ ਹੀ ਆਪਣੀ ਸਮੱਸਿਆ ਦਾ ਹੱਲ ਦੱਸਣਾ ਨਾ ਕਿ ਆਪਾਂ ਨੂੰ ਇਹ ਸਮੱਸਿਆ, ਕਿਉਂਕਿ ਉਹ ਭਾਗੂ ਰੋਡ ਦੇ ਨਿਵਾਸੀ ਨੇ।
ਇਹ ਸੜਕ ਚੌੜੀ ਹੋਣ ਨਾਲ ਕੋਈ ਫਾਇਦਾ?
ਕੋਈ ਫਾਇਦਾ ਨਹੀਂ।
ਸਰ, ਇੱਥੇ ਹਾਈਵੇ ਹੋਣ ਨਾਲ ਸਾਡੇ ਰੋਜ਼ਗਾਰ ਘਟਣਗੇ।
ਹਾਂ, ਬਿਲਕੁਲ, ਇੱਕ ਆਮ
ਖਤਮ ਹੋਣਗੇ। ਕੋਈ ਵੀ ਪਹਿਲਾਂ ਸਰ, ਤੁਸੀਂ ਮੈਨੂੰ ਦੱਸੋ, ਤੁਸੀਂ ਆਪਣਾ ਬੱਚਾ ਹਾਈਵੇ ਤੇ ਭੇਜਣ ਲੱਗੇ ਹੀ ਡਰੋਗੇ। ਸਾਡੇ ਕੋਲੇ ਭਾਗੂ ਰੋਡ ਦਾ ਏਰੀਆ, ਮਾਡਲ ਟਾਊਨ ਦਾ, ਹਰ ਪੇਰੈਂਟਸ ਨੂੰ ਆਏਂ ਹੁੰਦਾ ਨੀਅਰ ਅਬਾਊਟ ਜੋ ਸਮਾਨ ਮਿਲਦਾ ਉੱਥੋਂ ਲੈ ਆਓ। ਉਹ ਤੋਂ ਬਾਅਦ ਹਰ ਪੇਰੈਂਟਸ ਡਰੂਗਾ ਕਿ ਉੱਥੇ ਨਹੀਂ ਜਾਣਾ, ਹਾਈਵੇ ਆ। ਉਹ ਤੋਂ ਬਾਅਦ ਤੁਸੀਂ ਮੈਨੂੰ ਦੱਸੋ ਕਿ ਇੱਥੇ ਐਕਸੀਡੈਂਟ ਜ਼ਿਆਦਾ ਵਧਣਗੇ ਜਾਂ ਬੰਦ ਹੋਣਗੇ?
ਹਰ ਜਗ੍ਹਾ ਤੇ ਸਮੱਸਿਆ ਹੈ ਜੀ ਟ੍ਰੈਫਿਕ ਦੀ, ਟ੍ਰੈਫਿਕ।
ਹੁਣ ਸੜਕ ਚੌੜੀ ਹੋ ਗਈ ਹੈ, ਉਧਰ ਰਿੰਗ ਰੋਡ ਨਾਲ ਜੁੜ ਗਈ ਹੈ, ਹੁਣ ਟ੍ਰੈਫਿਕ
ਰਿੰਗ ਰੋਡ ਦਾ ਸਰ ਉਹੀ ਮਤਲਬ ਆ ਨਾ, ਰਿੰਗ ਰੋਡ ਵਾਲਿਆਂ ਨੂੰ, ਉਹਨਾਂ ਨੂੰ ਫਾਇਦਾ ਕਿ ਉਹ ਸ਼ਹਿਰ ਦੇ ਅੰਦਰ ਆਣਾ, ਉਹਨਾਂ ਨੇ ਜਿਹੜੀ ਰੋਡ ਤੋਂ ਆਣਾ ਉਹਨਾਂ ਵਾਸਤੇ ਰਸਤੇ ਨੇ। ਆਪਣੇ ਇਧਰੋਂ ਰਿੰਗ ਰੋਡ ਦਾ ਕੀ ਫਾਇਦਾ?
ਭਾਗੂ ਰੋਡ ਦੇ ਲੋਕਾਂ ਵੱਲੋਂ ਸੰਘਰਸ਼ ਵਿੱਢਿਆ ਗਿਆ ਸੀ, ਕੀ ਕਾਰਨ ਰਿਹਾ ਵੀ ਉਹ ਸਫਲ
ਉਹ ਸਿਰਫ ਸਾਡੇ ਸੰਘਰਸ਼ ਇਸੇ ਵਾਸਤੇ ਸੀ ਕਿ ਸਾਡੀ ਭਾਗੂ ਰੋਡ ਨੂੰ ਨਾ ਉਜਾੜਿਆ ਜਾਵੇ। ਅਸੀਂ ਆਪਣੇ ਬੱਚੇ ਇੱਥੋਂ ਹੀ ਪਾਲਦੇ ਹਾਂ, ਸਾਡੀ ਰੋਜ਼ੀ ਰੋਟੀ ਇੱਥੋਂ ਹੀ ਚੱਲਦੀ ਆ।
ਸਫਲ ਕਿਉਂ ਰਹੇ? ਕਿਉਂ ਨਹੀਂ ਲੜਾਈ ਲੜ ਸਕੇ ਅੱਗੇ, ਕਿਉਂ ਨਹੀਂ?
ਸਫਲ ਕਿਉਂਕਿ ਸਾਡੇ ਐਮਸੀ ਦੀ ਉੱਪਰ ਤੱਕ ਪਹੁੰਚ ਸੀ, ਸਾਡੀ ਨਹੀਂ ਪਹੁੰਚ ਸੀ, ਇਸ ਕਾਰਨ ਅਸੀਂ ਨਹੀਂ ਲੜ ਸਕੇ। ਹੁਣ ਤੁਸੀਂ ਇਹ ਸਮੱਸਿਆ ਦਾ ਹੱਲ ਸਾਡਾ ਭਗਵੰਤ ਮਾਨ ਜੀ ਕੋਲੇ, ਸਾਡੀ ਉੱਪਰਲੀ ਸਰਕਾਰ ਕੋਲੇ ਲੈ ਕੇ ਜਾਓ ਕਿ ਸਾਡੀ ਕੋਈ ਸਮੱਸਿਆ ਦਾ ਹੱਲ ਨਿਕਲ ਸਕੇ। ਨਮਸਕਾਰ।
ਸਾਡੇ ਪਿਓ ਦੀ ਜ਼ਮੀਨ ਜਾਇਦਾਦ ਹੈ, ਹੈਂ? ਹੁੰਦੇ ਕੌਣ ਨੇ? ਸਾਡੀਆਂ ਦੁਕਾਨਾਂ ਢਾਉਂਦੇ ਫਿਰਦੇ ਨੇ। ਪ੍ਰੋਸੈਸ ਸਟੇ ਲਿੱਤੀ ਹੈ, ਫਿਰ ਵੀ ਮਗਰ ਪੈਂਦੇ ਆ ਸਾਡੇ ਹੱਥ ਧੋ ਕੇ। ਕਿੰਨੇ ਸਾਲ ਹੋ ਗਏ ਸਾਨੂੰ ਇਹੀ ਕੁਝ ਦੇਖਦੇ ਨੂੰ। ਮੇਰੇ ਡੈਡੀ ਹੁੰਦੇ ਨਹੀਂ ਕਿਸੇ ਨੇ ਹੱਥ ਲਾਇਆ। ਜੀਣਾ ਦੁੱਭਰ ਕਰ ਰੱਖਿਆ ਇਹਨਾਂ ਨੇ ਸਾਨੂੰ। ਕਾਹਦੀ ਸਰਕਾਰ ਹੈ ਇਹ?
ਨਹੀਂ, ਸਾਡੀ ਸਟੇ ਲਿੱਤੀ ਹੋਈ ਹੈ, ਫਿਰ ਵੀ ਸਾਨੂੰ ਤਾਂ ਦੁਕਾਨਾਂ ਦੇ ਹੱਥ ਧੋ ਕੇ ਮਗਰ ਪਏ ਹੋਏ ਆ। ਰੋਜ਼ ਆ ਜਾਂਦੇ ਪੁਲਿਸ ਲੈ ਕੇ। ਇੱਕ ਦਿਨ ਹੋਇਆ, 2 ਦਿਨ ਹੋਇਆ, ਕਿਵੇਂ ਬੰਦਾ ਆਪਦੀ ਜ਼ਿੰਦਗੀ ਗੁਜ਼ਾਰੂਗਾ? ਦੁਖੀ ਕਰ ਰੱਖਿਆ ਸਾਨੂੰ, ਮਰ ਜਾਂਦੇ ਅਸੀਂ ਇੱਥੇ। ਨਹੀਂ, ਕੋਈ ਗੱਲ ਹੋਣੀ ਚਾਹੀਦੀ ਹੈ। ਕਿੰਨੇ ਸਾਲ ਹੋ ਗਏ, ਇੱਕ ਬੰਦਾ ਕਿਵੇਂ ਜ਼ਿੰਦਗੀ ਜੀਊਗਾ?
ਸ਼ਹਿਰ ਦੇ ਐਮਐਲਏ ਨੇ, ਮੇਅਰ ਨੇ
ਸਾਡੇ ਡੈਡੀ ਦੀ ਦੁਕਾਨਾਂ ਨੇ, ਅੱਜ ਤੱਕ ਨਹੀਂ ਸਾਡੇ ਕੁਝ ਹੋਇਆ। ਜੀਣਾ ਦੁੱਭਰ ਕਰ ਰੱਖਿਆ ਸਾਡਾ, ਬਾਰ ਬਾਰ ਆ ਜਾਂਦੇ ਪੁਲਿਸ ਲੈ ਕੇ।
ਐਮਐਲਏ ਨਾਲ ਗੱਲ ਕੀਤੀ ਤੁਸੀਂ?
ਬਥੇਰੇ ਜਗ੍ਹਾ ਅਖਬਾਰਾਂ 'ਚ ਨਿਊਜ਼ ਆਈ ਹੋਈ ਹੈ। ਸਟੇ ਲੈ ਕੇ ਆਏ ਆ, ਸਾਰਾ ਕੁਝ ਲੈ ਕੇ ਆਏ, ਬਲਡੋਜ਼ਰ ਲੈ ਕੇ ਆ ਗਏ ਢਾਣ। ਇਹਨਾਂ ਨੂੰ ਕਹੋ ਸਾਨੂੰ ਪੈਸੇ ਦੇਣਗੇ ਜ਼ਿੰਦਗੀ ਭਰ ਲਈ? ਸਾਡੀ ਕਮਾਈ ਕਿੱਥੋਂ ਹੋਊਗੀ? ਹਰ ਦਿਨ ਸਾਡਾ ਜੀਣਾ ਦੁੱਭਰ ਕਰ ਰੱਖਿਆ, ਦੁਖੀ ਹੋ ਕੇ ਆਉਣਾ ਪੈਂਦਾ।
ਕੀ ਕਹਿਣਾ ਚਾਹੁੰਦੇ ਅੱਜ ਫੇਰ ਕਾਰਵਾਈ ਅੱਜ ਆ ਰਹੀ ਹੈ?
ਦੇਖੋ, ਕਾਰਵਾਈ ਜਿਹੜੀ ਹੈਗੀ ਹੈ ਕਾਫੀ ਦਿਨਾਂ ਤੋਂ ਚੱਲ ਰਹੀ ਹੈ। ਈਵਨ ਸਾਡੀ ਮੰਗ ਤਾਂ 30 40 ਸਾਲ ਤੋਂ ਸੀਗੀ, ਪਰ ਹੁਣ ਸੁਣੀ ਇਹਨਾਂ ਨੇ। ਸਭ ਤੋਂ ਪਹਿਲਾਂ ਮੈਂ ਇੱਥੇ ਬਾਰ-ਬਾਰ ਕਹਿਣਾ ਚਾਹੂੰਗਾ ਵੀ ਨਗਰ ਨਿਗਮ ਦੇ ਵਿੱਚ ਯੰਗ ਮੁੰਡਾ ਇਹੋ ਜਿਹਾ ਆਇਆ ਹੈ, ਇੰਨਾ ਕੁ ਵਧੀਆ ਪਦਮ ਨੇ ਕੰਮ ਕੀਤਾ ਹੈ, ਜਿਹਦੇ ਨਾਲ ਸਾਰੇ ਬਠਿੰਡੇ ਦੀ ਨੁਹਾਰ ਬਦਲਣ ਨੂੰ ਫਿਰਦੀ ਹੈ। ਹਰੇਕ ਪਾਸੇ ਵਿਕਾਸ ਦਾ ਕੰਮ ਚੱਲਿਆ, ਉਹਦੇ ਵਿੱਚੋਂ ਇੱਕ ਪਾਰਟ ਇਹ ਵੀ ਹੈ। ਭਾਗੂ ਰੋਡ ਨੂੰ ਚੌੜਾ ਕਰਨਾ ਉਹਨਾਂ ਨੇ ਕੀਤਾ, ਉਹਨਾਂ ਦੇ ਪਿਤਾ ਅਮਰਜੀਤ ਮਹਿਤਾ ਜੀ ਦਾ, ਫਿਰ ਨਗਰ ਨਿਗਮ ਕਮਿਸ਼ਨਰ, ਐਦੂੰ ਪਹਿਲਾਂ ਵਾਲੇ ਜਿਹੜੇ ਡੀਸੀ ਸ਼ੌਕਤ ਅਹਿਮਦ ਪਰੇ ਸੀ, ਹੁਣ ਜਿਹੜਾ ਇਹ ਡੀਸੀ ਮੌਜੂਦ ਆ ਉਹਨਾਂ ਦਾ, ਸਰਕਾਰ ਦਾ, ਇਸ ਤੋਂ ਇਲਾਵਾ ਮੁੱਖ ਮੰਤਰੀ ਸਾਹਿਬ ਪੰਜਾਬ ਜੋ ਹੈ ਉਹਨਾਂ ਨੇ ਕਿਹਾ, ਉਹਨਾਂ ਦੀ ਟੀਮ ਦਾ ਅਸੀਂ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ। ਸਾਡਾ ਕਿਸੇ ਪਾਰਟੀ ਨਾਲ, ਕਿਸੇ ਸਰਕਾਰ ਨਾਲ ਕੋਈ ਇਹ ਨਹੀਂ ਵੀ ਸਾਡਾ ਕੋਈ ਆਪ ਆਦਾ ਹੈ, ਪਰ ਜੋ ਚੰਗਾ ਕੰਮ ਕਰੂ ਉਹਨੂੰ ਚੰਗਾ ਕਹਿਣਾ ਵੀ ਬਣਦਾ ਹੈਗਾ। ਦੂਜੀ ਗੱਲ ਇਹ ਹੈ ਵੀ ਆਹ ਚੌੜੀ ਦਾ ਹੁੰਦਾ, ਲੋਕਾਂ ਨੇ ਕੋਈ ਸਟੇ ਲੈ ਰੱਖੇ ਸੀ, ਉਹ ਲੈ ਰੱਖੇ ਸੀ, ਉਹ ਉਸ ਤਰ੍ਹਾਂ ਨਾਲ ਚੱਲਦਾ ਰਹਿੰਦਾ ਹੈਗਾ। ਜੋ ਕੰਮ ਕੀਤਾ ਬਹੁਤ ਵਧੀਆ ਕੀਤਾ ਹੈ, ਸਰਕਾਰ ਨੂੰ ਕਰ ਦੇਣਾ ਚਾਹੀਦਾ। ਤੇ ਇਹ ਹੁਣ ਤਾਂ ਨਾ 90% ਕੰਮ ਹੋ ਗਿਆ, ਲੋਕ ਉਹਨਾਂ ਦੇ ਵੀ ਆਉਣੋਂ ਹਟ ਗਏ। ਜਿਹੜੇ ਜਲਦੀ ਹੋਊਗਾ ਤਾਂ ਨੁਹਾਰ ਆਊਗੀ, ਤਾਂ ਰੇਟ ਵੀ ਵਧਣਗੇ ਤੇ ਗਾਹਕ ਵੀ ਵਧੂਗਾ ਤੇ ਦੁਕਾਨਦਾਰਾਂ ਨੂੰ ਵੀ ਇਹਦਾ ਫਾਇਦਾ।
ਤੇ ਅੱਜ ਤੋੜਨ ਆਏ ਆ, ਉਸ ਦਿਨ ਕਿਉਂ ਨਹੀਂ ਤੋੜਿਆ ਤੇ ਅੱਜ?
ਸਰ, ਕੁਛ ਕੁ ਦੁਕਾਨਾਂ ਦੇ ਸਟੇ ਸੀ ਆ, ਦੋ ਦੁਕਾਨਾਂ ਸਟੇ ਕੱਲ੍ਹ ਟੁੱਟਿਆ ਹੈ, ਸਰਕਾਰ ਨੇ ਤੋੜਿਆ, ਉਸ ਗੱਲ 'ਚ ਵੀ ਹੈ। ਬਾਕੀ ਇਹ ਤਾਂ ਜ਼ਿਆਦਾ ਬਿਹਤਰ ਉਹੀ ਦੱਸ ਸਕਦੇ ਆ ਵੀ ਇਹ ਕਾਰਵਾਈ ਕਿਸ ਤਰ੍ਹਾਂ ਕਰ ਰਹੇ ਆ, ਪਰ ਅਸੀਂ ਤਾਂ ਇਹੀ ਕਹਿੰਦੇ ਆ ਵੀ ਅਸੀਂ ਤਾਂ ਇਹੀ ਗੱਲ ਕਹਿ ਅਸੀਂ ਇਹ ਤਾਂ ਅਸੀਂ ਇਹੀ ਕਹਿ ਰਹੇ ਆ ਵੀ ਜਿਹੜਾ ਕੰਮ ਸਰਕਾਰ ਨੇ ਕੀਤਾ ਉਹ ਕਰਦੇ ਰਹਿਣਾ ਚਾਹੀਦਾ। ਦੇਖੋ ਸਰ, ਕਾਨੂੰਨ ਦੇ ਮੁਤਾਬਕ ਕਰਨਾ ਉਹਨਾਂ ਨੇ, ਅਸੀਂ ਨਹੀਂ ਕਹਿੰਦੇ ਕਿਸੇ ਦਾ ਨੁਕਸਾਨ ਹੋਵੇ। ਅੱਜ ਵੀ ਜੇ ਕਿਸੇ ਨੂੰ ਟਾਈਮ ਦੇ ਕੇ ਗਏ ਆ, ਉਹ ਭਰਾ ਨੇ ਕਿਹਾ ਵੀ 5-10 ਦਿਨਾਂ 'ਚ ਕਰ ਲਓ, ਤਾਂ ਕਰ ਲੈਣਾ ਚਾਹੀਦਾ ਹੈਗਾ। ਚੰਗੀ ਗੱਲ ਆ। ਸਾਡਾ ਕੋਈ ਮਕਸਦ ਇਹ ਥੋੜ੍ਹੀ ਆ ਵੀ ਕਿਸੇ ਦਾ ਨੁਕਸਾਨ ਹੋਵੇ। ਅਸੀਂ ਤਾਂ ਕਹਿੰਦੇ ਭਾਈਬੰਦੀ ਨਾਲ ਸਾਡੇ ਨਾਲ ਸਾਰਿਆਂ ਦੇ ਜੋ ਹੱਕ 'ਚ ਗੱਲ ਜਾਂਦੀ ਆ ਉਹ ਹੋਣੀ ਚਾਹੀਦੀ।
ਪਿਛਲੇ ਦਿਨ ਵਿਰੋਧ ਹੋ ਰਿਹਾ ਸੀ, ਹੁਣ ਤਾਂ ਨਹੀਂ ਕਿਸੇ ਵੱਲੋਂ ਕੀਤਾ ਜਾ ਰਿਹਾ?
ਸਰ, ਵਿਰੋਧ ਨਾ ਕੁਛ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਮਾਲਕ ਵਿਰੋਧ ਨਹੀਂ ਕਰ ਰਹੇ ਸੀਗੇ। ਜਿਹੜਾ ਵਿਰੋਧ ਸੀ ਨਾ, ਉਹ ਜਿਹੜੇ ਮੇਨ ਵਿਰੋਧ ਸੀਗਾ ਉਹ ਕਰ ਰਹੇ ਸੀਗੇ ਕੁਛ ਕੁ ਜਿਨ੍ਹਾਂ ਦੇ ਕਿਰਾਏਦਾਰ ਬੈਠੇ ਸੀ ਜਾਂ ਕੁਛ ਕੁ ਲੋਕ ਸੀ।
ਦੋ ਚਾਰ ਮੰਨ ਲਓ 10-20%। ਦੇਖੋ, ਘਰ ਦੇ ਵਿੱਚ ਦਾਲ ਸਬਜ਼ੀ ਬਣਾਉਣੀ ਹੋਵੇ, ਪੰਜ ਜੀਆਂ ਦੀ ਰਾਇ ਨਹੀਂ ਮਿਲਦੀ। ਆਥਣੇ ਬੇਟਾ ਕਹਿੰਦਾ ਮੈਂ ਆਲੂ ਗੋਭੀ ਖਾਣੀ ਹੈ ਤੇ ਮਾਤਾ ਕਹਿੰਦੀ ਦਾਲ ਖਾਣੀ ਆ, ਪਿਓ ਕਹਿੰਦਾ ਮੈਂ ਖਾਣੀ ਹੈ ਚਟਨੀ। ਪੰਜ ਜਣਿਆਂ ਦੀ ਘਰ 'ਚ ਰਾਇ ਨਹੀਂ ਹੁੰਦੀ। ਇਹ ਤਾਂ ਅਲੱਗ-ਅਲੱਗ ਕਿਸਮ ਦੇ, ਅਲੱਗ-ਅਲੱਗ ਤਰ੍ਹਾਂ ਦੇ 150, 200 ਦੁਕਾਨਦਾਰ ਸੀਗੇ। ਜੇ ਇਹਦੇ ਵਿੱਚੋਂ 70-80 ਪਿੱਛੇ ਹੋ ਗਏ, 30 ਰਹਿ ਗਏ ਨਾ, ਤਾਂ ਇਹ ਸਮਝ ਲਓ ਵੀ ਕਾਫੀ ਬਹੁਮਤ ਉਧਰ ਵਗ ਗਿਆ। ਅੱਜ ਕੱਲ੍ਹ ਤਾਂ 33% ਵਾਲੇ ਨੂੰ ਕਹਿੰਦੇ ਆ, ਇੱਥੇ ਤਾਂ 67%, 80% ਦੂਜੇ ਪਾਸੇ ਹੋ ਗਿਆ। ਚਲੋ, ਜੇ ਕਿਸੇ ਦੀ ਸਮਝ ਆਈ, ਉਹ ਵੀ ਕਰ ਲੈਣਗੇ। ਅਸੀਂ ਉਹਨਾਂ ਨੂੰ ਕੋਈ ਬੁਰਾ ਨਹੀਂ ਕਹਿਣਾ, ਕੋਈ ਅਸੀਂ ਉਹਨਾਂ ਨੂੰ ਕਿਸੇ ਨੂੰ ਨਹੀਂ ਕਹਿੰਦੇ। ਜਿਵੇਂ ਸਰਕਾਰ ਅੱਗੇ ਚਾਹੂਗੀ ਜਾਂ ਕੋਰਟਾਂ ਚ ਆਉਣਗੀਆਂ ਜਾਂ ਉਹਨਾਂ ਨੂੰ ਸਮਝ ਆਊਗੀ, ਉਹਦੇ ਮੁਤਾਬਕ ਕੰਮ ਹੋ ਜਾਊਗਾ।
ਰਾਹਤ ਕਿੰਨੀ ਕੁ ਮਿਲੂਗੀ ਚੋਣਾਂ ਨੂੰ?
ਰਾਹਤ ਤਾਂ ਜੀ ਤੁਸੀਂ ਸਾਰੇ ਸੂਝਵਾਨ ਹੋ। ਰਾਹਤ ਤਾਂ ਤੁਸੀਂ ਇਹ ਸਮਝ ਲਓ ਵੀ ਜਦੋਂ ਸ਼ੁਰੂ ਹੋ ਗਈ ਨਾ, ਇਹ ਇਕੱਲੇ ਟ੍ਰੈਫਿਕ ਨੂੰ ਰਾਹਤ ਨਹੀਂ ਮਿਲਣੀ, ਦੁਕਾਨਦਾਰਾਂ ਦੇ ਪਹਿਲਾਂ ਰੇਟ, ਭਾਗੂ ਰੋਡ ਸਭ ਤੋਂ ਘੱਟ ਰੇਟ ਸੀ। ਤੁਹਾਨੂੰ ਇੱਥੇ ਗੱਲ ਹੋਰ ਦੱਸਦਾ, ਮੇਰੀ ਨਾ ਕੋਈ ਰੋਡ ਤੇ ਦੁਕਾਨ ਹੈ, ਨਾ ਘਰ ਹੈ, ਨਾ ਕੋਈ ਹੋਰ ਹੈ। ਰੇਟ ਤਾਂ ਹੁਣੀ ਵੱਧ ਗਏ। ਜਿਹੜੀਆਂ ਥੋੜੀਆਂ ਜਿਹੀਆਂ ਦੁਕਾਨਾਂ ਦੋ ਮਾਰਕੀਟ ਬਣੀਆਂ, ਤੁਸੀਂ ਆਪ ਜਾ ਕੇ ਪੁੱਛੋ ਉਹ ਕੀ ਕਹਿੰਦੇ। ਮੇਰੇ ਕਹਿਣ ਤੇ ਨਾ ਜਾਓ, ਕਿਸੇ ਦੇ ਕਹਿਣ ਤੇ ਨਾ ਜਾਓ। ਬੁੱਟਰ ਸਾਹਿਬ ਨੂੰ ਜੋ ਲੋਕ ਗਾਲਾਂ ਕੱਢਦੇ ਜਾਂ ਕਰਦੇ ਨਾ, ਕਿਸੇ ਟਾਈਮ ਉਹਨੂੰ ਆਸ਼ੀਰਵਾਦ ਦੇਣਗੇ ਵੀ ਬੁੱਟਰ ਸਾਹਿਬ, ਤੁਸੀਂ ਇਹ ਕੰਮ ਬਹੁਤ ਵਧੀਆ ਕਰਾਤਾ, ਮਹਿਤਾ ਸਾਹਿਬ, ਤੁਸੀਂ ਇਹ ਕੰਮ ਬਹੁਤ ਵਧੀਆ ਕਰਾਤਾ। ਸਰਕਾਰਾਂ ਦਾ ਸ਼ੁਕਰਗੁਜ਼ਾਰ ਕਰਨਗੇ ਜਦੋਂ ਬਣ ਕੇ ਆਈ ਚੀਜ਼। ਪਹਿਲਾਂ ਆਪਾਂ ਕਈ ਵਾਰੀ ਨਾ ਹਿੰਦੁਸਤਾਨ 'ਚ ਕੰਪਿਊਟਰ ਦਾ ਵੀ ਵਿਰੋਧ ਹੋਇਆ ਸੀਗਾ, ਆਧਾਰ ਕਾਰਡ ਦਾ ਵੀ ਵਿਰੋਧ ਹੋਇਆ ਸੀਗਾ, ਇਹ ਸਾਰੇ ਵਿਰੋਧ ਹੁੰਦੇ ਰਹੇ ਸੀਗੇ। ਪਰ ਤੁਸੀਂ ਹੁਣ ਦੇਖੋ ਕੀ ਹੈ ਅੱਜ ਦੀ ਘੜੀ। ਉਸੇ ਤਰ੍ਹਾਂ ਆਪਣੇ ਹਿੰਦੁਸਤਾਨ ਦਾ ਸੁਭਾਅ ਵੀ ਪਹਿਲਾਂ ਹੁੰਦਾ ਹੈ, ਜਦੋਂ ਬਣ ਜਾਂਦਾ ਹੈ, ਫਿਰ ਬੱਲੇ ਬੱਲੇ ਕਰਦੇ ਨੇ।
ਕੀ ਕਹਿ ਰਹੇ ਹੋ ਜੀ? ਮੈਨੂੰ ਸਮਝ ਨਹੀਂ ਲੱਗੀ।
ਅੱਜ ਕਾਰਵਾਈ
ਉਧਰ ਉਹ ਨੋਟ ਕਰ ਲਓ।
ਤੁਸੀਂ ਦੱਸੋ ਕੀ ਗੱਲਬਾਤ ਹੋਈ ਹੈ? ਟਰਾਈ ਕਰ ਰਹੇ ਲੋਕ ਜੀ?
ਲੋਕੀ ਲੱਗੇ ਹੋਏ ਆ ਜੀ।
ਨਹੀਂ, ਅੱਜ ਕਿਵੇਂ ਆਏ ਹੋ? ਪਹਿਲਾਂ
ਜਿਹੜੇ ਮਾਣਯੋਗ ਅਦਾਲਤ ਵੱਲੋਂ ਦੋ ਸਟੇ ਤੋੜੇ ਗਏ ਸੀਗੇ, ਉਹਨਾਂ ਦੀਆਂ ਬਿਲਡਿੰਗਾਂ ਦੇ ਉੱਤੇ ਰਹਿੰਦੀ ਕਾਰਵਾਈ ਕਰ ਰਹੇ
ਜਿਹੜੇ ਕੁਝ ਦੁਕਾਨਦਾਰ ਇਤਰਾਜ਼ ਕਰ ਰਹੇ ਸੀ, ਕੀ ਮਾਮਲਾ ਹੈ?
ਹਾਂ। ਜਿਹਦਾ ਮਕਾਨ ਟੁੱਟੇਗਾ, ਇਤਰਾਜ਼ ਕਰਦਾ ਰਹੇ।